Ludhiana ਵਿੱਚ ਥੋੜੇ ਮੀਂਹ ਤੋਂ ਬਾਅਦ ਹੀ ਘੰਟਾਘਰ ਚੌਂਕ ਦੇ ਵਿੱਚ ਪੈਂਦੀ ਪਾਰਕਿੰਗ ਦੀ ਕੰਧ ਡਿੱਗਣ ਨਾਲ ਕਾਰਾਂ ਦਾ ਨੁਕਸਾਨ ਹੋ ਗਿਆ ਹੈ। ਜਾਣਕਾਰੀ ਮੁਤਾਬਿਕ ਕਿਤਾਬ ਬਾਜ਼ਾਰ ਵਿੱਚ ਰੋਜ਼ਾਨਾ ਵਾਂਗ ਲੋਕਾਂ ਨੇ ਕਾਰਾਂ ਪਾਰਕ ਕੀਤੀਆਂ ਹੋਈਆਂ ਸੀ। ਅਚਾਨਕ ਪਾਰਕਿੰਗ ਦੀ ਕੰਧ ਡਿੱਗਣ ਕਾਰਨ ਕਾਰਾਂ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਮੌਕੇ ਤੇ ਪਹੁੰਚੇ ਕਾਰ ਮਾਲਕ ਨੇ ਕਿਹਾ ਕਿ ਉਹ ਪੂਰੀ ਪਾਰਕਿੰਗ ਦੇ ਪੈਸੇ ਦਿੰਦੇ ਨੇ ਅਤੇ ਉਹਨਾਂ ਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ, ਜਿਸ ਦਾ ਭੁਗਤਾਨ ਕਾਰ ਪਾਰਕਿੰਗ ਠੇਕੇਦਾਰ ਕਰਨ।
ਕਿਵੇਂ ਹੋਇਆ?
ਭਾਈ, ਇਹਨਾਂ ਦਾ ਫੋਨ ਹੀ ਆਇਆ ਸਵੇਰੇ, ਦੁਪਹਿਰੇ ਹੋਣੀ ਥੋੜੀ ਦੇਰ ਪਹਿਲਾਂ, ਘੰਟਾ ਵੀ ਕੰਧ ਗਿਰ ਗਈ ਹੈ ਗੱਡੀ ਦੇ ਉੱਤੇ, ਪੰਜ ਸੱਤ ਗੱਡੀਆਂ ਤੇ ਗਿਰੀ ਹੈ ਕਹਿੰਦੇ। ਆਹ ਤੁਹਾਡੇ ਸਾਹਮਣੇ ਦੇਖੋ, ਸ਼ੀਸ਼ਾ ਟੁੱਟ ਗਿਆ, ਬੰਪਰ ਹੈ, ਲੱਖ 1.5 ਲੱਖ ਦਾ ਖਰਚਾ ਘੱਟੋ ਘੱਟ ਗੱਡੀ ਦੇ। ਹੁਣ ਦੇਖੋ ਪਾਰਕਿੰਗ ਵਾਲੇ ਹਜੇ ਤਾਂ ਕੁਝ ਨਹੀਂ ਕਹਿੰਦੇ, ਕੰਪਰੋਮਾਈਜ਼ ਕਰਾਂਗੇ, ਬਾਕੀ ਦੇਖੋ ਇਹਨਾਂ ਦਾ ਕੀ
ਤੇ ਕੀ ਕਹਿ ਰਹੇ ਨੇ ਪਾਰਕਿੰਗ ਵਾਲੇ, ਕੀ ਕਹਿ ਰਹੇ ਨੇ?
ਲੜ ਕੇ ਆਪਾਂ ਕਿਹੜਾ ਲੜਨਾ, ਕੋਈ ਝਗੜਾ
ਕਹਿੰਦੇ ਹੁਣ।
ਹਾਂਜੀ,
ਜਾਂ ਕੋਈ ਗੱਲਬਾਤ
ਇਹ ਦੇਖੋ ਕੀ ਕਹਿੰਦੇ, ਹੁਣੀ ਤਾਂ ਹਜੇ ਆਇਆ ਮੈਂ ਭਾਈ ਇਹਨਾਂ ਨਾਲ ਗੱਲ।
ਆਹ ਬੁਲਾਇਆ ਤੁਹਾਨੂੰ।
ਭਾਜੀ, ਜਿਹੜੀ ਆਹ ਨੁਕਸਾਨ ਹੋਇਆ, ਭਰਨ ਨੂੰ ਤਿਆਰ ਨੇ ਪਾਰਕਿੰਗ ਵਾਲੇ?
ਪਾਰਕਿੰਗ ਵਾਲੇ ਦਊਗੇ ਹੀ ਭਾਜੀ, ਪਾਸ ਬਣਾਇਆ ਆਪਾਂ ਗੱਡੀ ਦਾ।
ਕਿੰਨੀ ਕਿੰਨੀ ਪਾਸ ਦਿੰਦੇ?
1800 ਰੁਪਏ ਮਹੀਨਾ ਭਾਈ।
ਕਿੱਥੇ ਰਹਿਣ ਵਾਲੇ ਤੁਸੀਂ ਜੀ?
ਆਪਾਂ ਹੈਬੋਵਾਲ ਰਹਿੰਦੇ ਭਾਈ, ਵੈਸੇ ਗੁੜ ਮੰਡੀ ਸ਼ੋਪ ਆ ਆਪਣੀ।
ਗੁੜ ਮੰਡੀ ਸ਼ੋਪ ਹੈ ਤੁਹਾਡੀ?
ਹਾਂਜੀ, ਸਾਧੂ ਰਾਮ ਐਂਡ ਸੰਸ ਦੇ ਨਾਂ ਤੇ।
ਠੀਕ ਹੈ, ਉੱਥੋਂ ਤੁਸੀਂ ਰੋਜ਼ਾਨਾ ਗੱਡੀ ਲਾਉਂਦੇ ਹੋ ਤੇ ਇੱਥੇ ਇਸੇ ਜਗ੍ਹਾ ਤੇ ਲਾਉਂਦੇ ਹੋ ਹੋਰ?
ਇੱਥੇ ਰੋਜ਼ ਲਾਈ ਦੀ ਹੈ ਭਾਜੀ। ਨਹੀਂ, ਪਹਿਲਾਂ ਆਪਾਂ ਇੱਧਰ ਗੱਭੇ ਲਾਈ ਦੀ ਸੀ, ਅੱਜ ਸਵੇਰੇ ਇਹਨਾਂ ਨੇ ਇੱਧਰ ਲਵਾਈ ਹੈ ਸਾਈਡ ਤੇ, ਕਹਿੰਦੇ ਇੱਧਰ ਲਾ ਦਿਓ।
ਅੱਛਾ ਜੀ, ਅੱਛਾ, ਤੇ ਇੰਸ਼ੋਰੈਂਸ ਵਗੈਰਾ ਗੱਡੀ ਦੀ ਹੈਗੀ ਤੁਹਾਡੇ?
ਇੰਸ਼ੋਰੈਂਸ ਨਹੀਂ ਹੈਗੀ ਭਾਈ ਗੱਡੀ ਦੀ।
ਤੇ ਕਰਵਾਈ ਕਿਉਂ ਨਹੀਂ ਸਰ ਤੁਸੀਂ?
ਹਜੇ ਹੁਣੇ ਭਾਜੀ ਨਿਊ ਗੱਡੀ ਹੈ।
ਅੱਛਾ, ਨਿਊ ਗੱਡੀ ਹੈ।
ਹਾਂ,
ਤੇ ਕਲੇਮ ਦਾ ਜ਼ਿੰਮੇਵਾਰ ਕੌਣ ਹੈ?
ਕੰਪਲੇਂਟ ਇਹੀ ਨੇ ਭਾਜੀ ਜ਼ਿੰਮੇਵਾਰ ਤਾਂ, ਹੋਰ ਤਾਂ ਉਹੀ ਹੈ ਹੀ, ਜਦੋਂ ਪਾਸ ਬਣਵਾਇਆ ਨੇ ਪੈਸੇ ਕਾਹਦੇ ਲੈਂਦੇ ਨੇ ਫਿਰ ਉਹ।
ਜੇ ਪਾਸਿੰਗ ਲੈਂਦੇ ਤੇ?
ਕੁਦਰਤੀ ਹੈ, ਠੀਕ ਹੈ ਜੀ, ਕੁਦਰਤ ਵੱਲੋਂ ਤੁਹਾਡੇ ਸਾਹਮਣੇ ਬਰਸਾਤੀ ਮੌਸਮ ਹੈ, ਠੀਕ ਹੈ ਜੀ, ਦੀਵਾਰ ਗਿਰ ਗਈ ਹੈ, ਨਾਲ ਡੰਪ ਹੈ ਸਰਕਾਰੀ, ਕੰਧ ਡਿੱਗ ਗਈ ਹੈ, ਇੱਧਰਲੇ ਪਾਸੇ ਗੱਡੀਆਂ ਖੜੀਆਂ।
ਹਾਂਜੀ। ਹੂੰ
ਬਾਕੀ ਰੋਲੇ ਵਾਲਾ ਕੋਈ ਕੰਮ ਨਹੀਂ, ਕਿਉਂਕਿ ਪ੍ਰੋਪਰ ਮਾਰਕੀਟ ਦੀ ਪਾਰਕਿੰਗ ਹੈ ਇਹ, ਮਾਰਕੀਟ ਦੀਆਂ ਗੱਡੀਆਂ ਖੜੀਆਂ, ਜ਼ਿਆਦਾਤਰ ਮਾਰਕੀਟ ਵਾਲੇ ਹੈ, ਉਹ ਗੱਡੀਆਂ ਲੈ ਵੀ ਗਏ ਆਪਣੇ ਕੋਲੋਂ।
ਤੇ ਸਰ, ਜਿੱਦਾਂ ਮਾਰਕੀਟ ਦੀ ਗੱਡੀ ਹੈ, ਲੋਕਾਂ ਦਾ ਕਹਿਣਾ ਵੀ ਆ ਵੀ ਅਸੀਂ ਵੀ ਇੱਥੇ ਪਾਸ ਬਣਿਆ ਹੋਇਆ ਸਾਡੇ ਆ ਵੀ ਅਸੀਂ ਇੱਥੇ ਸਾਡੇ ਕੋਲੋਂ ਵਸੂਲੀ ਕੀਤੀ ਜਾਂਦੀ ਪਾਰਕਿੰਗ ਦੀ।
ਹਾਂਜੀ ਹਾਂਜੀ ਹਾਂਜੀ, ਆ ਦੇਖੋ ਨਾ, ਅੱਧੇ ਤੋਂ ਜ਼ਿਆਦਾ ਗੱਡੀਆਂ ਚੱਲ ਗਈਆਂ, ਆ ਦੇਖੋ। ਨਹੀਂ ਨਹੀਂ, ਉਹ ਤਾਂ ਆਪਾਂ ਕੰਪਰੋਮਾਈਜ਼ ਉਹਨਾਂ ਨਾਲ ਪੂਰਾ ਕੰਪਰੋਮਾਈਜ਼ ਕੀਤਾ। ਦੇਖੋ, ਸਾਡੇ ਜੇ ਕੰਪਰੋਮਾਈਜ਼ ਕੀਤਾ ਤਾਂ ਹੀ ਗੱਡੀਆਂ ਲੈ ਕੇ ਗਏ ਨਾ ਅਗਲੇ। ਥਾਰ ਸੀ ਨਿਊ, ਸਾਰੀਆਂ ਗੱਡੀਆਂ ਲੈ ਗਏ ਅਗਲੇ, ਅਗਲੇ ਇੰਸ਼ੋਰਡ ਗੱਡੀਆਂ ਸਾਰੀਆਂ ਕਰ ਗਏ। ਬਾਕੀ ਜਿਸ ਤਰ੍ਹਾਂ ਵੀ ਥੋੜ੍ਹਾ ਬਹੁਤਾ ਹੋਏਗਾ ਜੋ ਸਾਰੇ ਸਹਿਮਤ ਹੈ ਸਾਡੇ ਨਾਲ ਜੀ, ਤਾਂ ਹੀ ਗੱਡੀਆਂ ਚੱਲ ਗਈਆਂ।
ਤੇ ਸਾਰੇ ਸਹਿਮਤ ਨੇ ਤੁਹਾਡੇ? ਜਿੱਦਾਂ ਹੁਣ ਤੁਹਾਡੇ ਸਾਹਮਣੇ ਸਾਰੇ ਇੱਕ ਵਾਰ ਭਾਈ ਸਾਹਿਬ ਤੁਹਾਨੂੰ ਕਹਿ ਰਹੇ ਵੀ ਅਸੀਂ ਸਹਿਮਤ ਨਹੀਂ, ਅਸੀਂ ਕਲੇਮ ਲਵਾਂਗੇ।
ਹੁਣ ਭਾਜੀ ਇਹਨਾਂ ਨੂੰ, ਹੁਣ ਇਹਨਾਂ ਦੀ ਗੱਡੀ, ਇਹਨਾਂ ਨਿਊ ਪਾਸ ਸੀਗਾ, ਠੀਕ ਹੈ ਜੀ, ਇਹਨਾਂ ਨੂੰ ਬੁਲਾਇਆ ਸਪੈਸ਼ਲ, ਆਪ ਫੋਨ ਕੀਤਾ ਜੀ ਤੁਹਾਨੂੰ, ਇਹ ਤਾਂ ਨਹੀਂ ਗਲਤ, ਉਹ ਧਿਆਨ ਨਾਲ ਗਲਤ ਗਾਈਡ ਤਾਂ ਨਹੀਂ ਕੀਤਾ ਤੁਹਾਨੂੰ?
ਇੱਧਰ ਇੱਧਰ
ਤੁਹਾਨੂੰ ਆਪ ਫੋਨ ਕਰਕੇ ਬੁਲਾਇਆ ਨਾ?
ਪਤਾ ਭਾਈ ਆਪਣੀ ਗੱਡੀ ਦੀ
ਇੱਕ ਮਿੰਟ, ਇੱਕ ਮਿੰਟ ਭਾਈ, ਜਿੱਦਾਂ
ਹਾਂ ਹਾਂ, ਉਹ ਤਾਂ ਗੱਲ ਹੈ ਨਾ ਹੁਣ ਤੁਸੀਂ ਕਰ ਰਹੇ ਹੋ।
ਇੰਸ਼ੋਰੈਂਸ ਵੀ ਨਹੀਂ ਹੈਗੀ, ਆਪਣੀ ਗੱਡੀ ਦੀ ਇੰਸ਼ੋਰੈਂਸ ਹੈ ਨਹੀਂ ਵੀਰੇ।
ਜਿੱਦਾਂ ਹੁਣ ਮੇਰੀ ਗੱਲ ਸੁਣੋ, 1800 ਰੁਪਏ
ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ, ਮੌਕੇ 'ਤੇ ਮੁਆਇਨਾ ਵੀ ਚੈੱਕ ਕਰਾਇਆ ਹੈ, ਠੀਕ ਹੈ ਜੀ, ਉੱਧਰੋਂ ਦੇਖ ਕੇ ਚੱਲ ਗਏ ਹੈ, ਠੀਕ ਹੈ ਜੀ, ਇਹਦੀ DDR ਕਟਾ ਰਹੇ ਹਾਂ, ਜੋ ਵੀ ਹੋਇਆ ਜਿੱਦਾਂ ਵੀ ਹੋਇਆ ਆਪਾਂ ਨਾਲ ਇਹਨਾਂ।
ਕਲੇਮ ਦੇਣ ਨੂੰ ਤਿਆਰ ਹੋ ਜੀ?
ਉਹ ਤਾਂ ਸਰ ਮੇਰੀ ਗੱਲ ਸੁਣਦੇ ਹੁਣ ਜਿਹੜੇ ਹੈਗੀ ਗੱਲਬਾਤ, ਠੀਕ ਹੈ ਜੀ, ਆਪਾਂ ਕਿਹੜਾ
ਜਿਹੜੇ ਮੰਗਣਗੇ
ਕਲੇਮ ਭਾਜੀ ਦੇਣਾ ਹੀ ਪੈਣਾ ਹੁਣ ਇਹਨਾਂ ਨੂੰ, ਆਪਣਾ ਤਾਂ ਇੰਸ਼ੋਰੈਂਸ ਵੀ ਨਹੀਂ।
ਹੈਗੀ ਉਹ ਤਾਂ ਹੈ
ਭਾਜੀ, ਜਿਹੜੇ ਬੰਦੇ ਹੁਣ ਤੁਹਾਡੇ ਤੋਂ ਜਿਨ੍ਹਾਂ ਕੋਲ ਇੰਸ਼ੋਰੈਂਸ ਵਗੈਰਾ ਨਹੀਂ ਹੈ, ਜਿਨ੍ਹਾਂ ਕੋਲ ਹੈਗੀ ਉਹ ਤੇ ਚਲੋ ਠੀਕ ਆਪਣਾ ਸਾਰ ਲੈਣਗੇ, ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਦਾ ਕਲੇਮ ਦੋਗੇ ਤੁਸੀਂ?
ਮੇਰੀ ਗੱਲ ਨਹੀਂ ਸੁਣਦੇ। ਹਾਂਜੀ ਹਾਂਜੀ, ਜੋ ਹੈਗੇ ਉਹ ਤਾਂ ਆਪਾਂ ਨਾਲ ਹੀ ਹੈ, ਉਹ ਤਾਂ ਆਪਾਂ ਨਾਲ ਹੀ ਹੈਗੇ ਨਾ ਉਹਨਾਂ ਦੇ, ਆਪਾਂ ਨਾਲ ਹੀ ਆਏ ਉਹਨਾਂ ਦੇ, ਉਹ ਸਾਡੀ ਸਾਰੀ ਕੰਪਰੋਮਾਈਜ਼ ਹੋ ਗਿਆ ਮਾਰਕੀਟ ਦੀ ਗੱਡੀ।
ਹੈਂ? ਤੇ ਕਲੇਮ ਨਾਲ ਤੇ ਭਾਜੀ, ਨਾਲ ਤੇ ਭਾਜੀ ਸਾਰੇ।
Ludhiana ਤੋਂ bureau report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.